ਇੱਕ ਵਾਰ ਨਾ ਗੱਲ ਕੀ ਹੁੰਦੀ ਹੈ, ਇੱਕ ਆਦਮੀ ਜਿਹੜਾ ਮੇਲੇ 'ਚ ਗੁਬਾਰੇ ਵੇਚਦਾ ਹੁੰਦਾ, ਉਹਦੇ ਕੋਲ ਮਤਲਬ ਡਿਫਰੈਂਟ ਨੀਲਾ, ਪੀਲਾ, ਹਰਾ, ਗੁਲਾਬੀ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਉਹਦੇ ਕੋਲ ਨਾ ਗੁਬਾਰੇ ਹੁੰਦੇ ਆ। ਜਦੋਂ ਉਹ ਹਰ ਵਕਤ ਮਤਲਬ ਗੁਬਾਰੇ ਵੇਚਦਾ ਰਹਿੰਦਾ ਅਤੇ ਕਈ ਵਾਰ ਜਦੋਂ ਉਹਦੇ ਗੁਬਾਰਿਆਂ ਦੀ ਵਿਕਰੀ ਘੱਟ ਜਾਂਦੀ ਨਾ, ਮਤਲਬ ਘੱਟ ਵਿਕਣ ਜਾਂਦੇ, ਉਹ ਇੱਕ ਗੁਬਾਰਾ ਮਤਲਬ ਹੀਲੀਅਮ ਜਿਹੜੀ ਭਰੀ ਹੁੰਦੀ ਆ, ਉਹ ਤਾਂ ਉੱਪਰ ਉੱਡ ਜਾਂਦਾ ਹੁੰਦਾ ਨਾ, ਉਹ ਹੀਲੀਅਮ, ਇੱਕ ਗੁਬਾਰਾ ਹੀਲੀਅਮ ਦਾ ਨਾ ਤਾਂ ਛੱਡ ਦਿੰਦਾ ਨਾ। ਜਦੋਂ ਉਹਨੂੰ ਫੜਦਾ ਸੀ, ਮਤਲਬ ਐਂ ਵੀ ਉੱਡ ਗਿਆ, ਉੱਡ ਗਿਆ ਨਾ, ਜਦੋਂ ਉਹ ਬੱਚੇ ਦੇਖਦੇ ਸੀ ਨਾ ਉਹਨੂੰ, ਅਤੇ ਉਹ ਬੱਚੇ ਵੀ ਮਤਲਬ ਮੰਗ ਕਰਦੇ ਸੀਗੇ ਵੀ ਅਸੀਂ ਉਹ ਗੁਬਾਰਾ ਜਿਹੜਾ ਉੱਡਦਾ ਅਸੀਂ ਉਹ ਵੀ ਲੈਣਾ ਨਾ। ਐਵੇਂ ਹੀ ਮਤਲਬ ਜਦੋਂ ਵਿਕਰੀ ਘੱਟਦੀ ਸੀ, ਐਵੇਂ ਉਹ ਕਰਨ ਲੱਗ ਜਾਂਦੇ ਸੀ। ਫਿਰ ਇਹੀ ਡੇਲੀ ਸਿਲਸਿਲਾ ਚੱਲਦਾ ਰਹਿੰਦਾ ਸੀ ਨਾ। ਅਤੇ ਇੱਕ ਦਿਨ ਨਾ ਕੀ ਹੋਇਆ, ਉਹ ਜਦੋਂ ਗੁਬਾਰੇ ਵੇਚ ਰਿਹਾ ਸੀ, ਉਹਦਾ ਨਾ ਉਹਨੂੰ ਇੱਦਾਂ ਲੱਗਿਆ ਵੀ ਮੇਰਾ ਨਾ ਕੋਈ ਕੱਪੜਾ ਪਿੱਛੋਂ ਖਿੱਚ ਰਿਹਾ ਨਾ। ਜਦੋਂ ਉਹਨੇ ਕੱਪੜਾ ਪਿੱਛੇ ਖਿੱਚਿਆ, ਜਦੋਂ ਉਹਨੇ ਦੇਖਿਆ ਵੀ ਕੌਣ, ਉੱਥੇ ਨਾ ਨਿੱਕਾ ਜਿਹਾ ਇੱਕ ਬੱਚਾ ਖੜ੍ਹਾ ਸੀ। ਉਹ ਮਤਲਬ ਉਹਨੂੰ ਕਹਿੰਦਾ ਵੀ ਅੰਕਲ, ਵੀ ਜਿਹੜੇ ਇਹ ਗੁਬਾਰੇ ਆ ਨਾ ਰੰਗ ਬਿਰੰਗੇ, ਜੇ ਆਪਾਂ ਕਾਲਾ ਗੁਬਾਰਾ ਉਡਾਈਏ ਉਹ ਵੀ ਉੱਡ ਜੂਗਾ ਨਾ? ਉਹਦੀ ਨਾ ਗੱਲ ਇਹ ਮਤਲਬ ਉਹਦੇ ਗੁਬਾਰੇ ਵੇਚਣ ਵਾਲੇ ਨੇ ਨਾ ਆਦਮੀ ਦੇ ਦਿਲ 'ਚ ਬਹਿ ਗਈ ਹੈ ਨਾ ਉਹ ਬੰਦੇ ਦੇ। ਅਤੇ ਉਹ ਕਹਿੰਦਾ ਵੀ ਪੁੱਤ, ਗੁਬਾਰੇ ਵੀ ਉਹਦਾ ਰੰਗ ਕਰਕੇ ਨਹੀਂ ਉੱਡਦਾ, ਜਿਹੜੀ ਚੀਜ਼ ਉਹਦੇ ਵਿੱਚ ਆ, ਗੈਸ ਆ ਜਾਂ ਕੋਈ ਵੀ ਉਹਦੇ ਵਿੱਚ ਲਿਕੁਇਡ ਜਾਂ ਕੋਈ ਗੈਸ ਆ ਨਾ, ਵੀ ਉਹਦੇ ਕਰਕੇ ਉੱਡਦਾ ਨਾ। ਇਹੀ ਸੇਮ ਗੱਲ ਤੁਸੀਂ ਇਹ ਸਮਝ ਗਏ ਵੀ ਇਹੀ ਸੇਮ ਗੱਲ ਆਪਾਂ ਆਪਣੀ ਜ਼ਿੰਦਗੀ 'ਤੇ ਵੀ ਲਾਗੂ ਕਰ ਸਕਦੇ ਹਾਂ। ਅੱਗੇ ਮੁੱਲ ਉਹ ਚੀਜ਼ ਦਾ ਜਿਹੜੀ ਚੀਜ਼ ਆਪਣੇ ਅੰਦਰ ਆ। ਬਾਹਰਲੀ ਦਿੱਖ ਨੂੰ ਤੁਸੀਂ ਜਿੰਨਾ ਮਰਜ਼ੀ ਸੋਹਣੀ ਬਣਾ ਲਓ, ਬਾਹਰਲੀ ਦਿੱਖ ਦਾ ਕੋਈ ਮਤਲਬ ਸਿਰਫ 10% ਕਹਿ ਸਕਦੇ ਨੇ, ਕਿਉਂਕਿ ਲੋਕ ਅੱਜ ਕੱਲ੍ਹ ਬਾਹਰਲੀ ਦਿੱਖ ਨੂੰ ਜ਼ਿਆਦਾ ਮੰਨਦੇ, 10% ਕਹਿ ਸਕਦੇ। ਮੇਰੇ ਅਕੋਰਡਿੰਗ 99% ਜਿਹੜੀ ਤੁਹਾਡੀ ਮੁੱਲ ਆ ਉਹ ਅੰਦਰਲੀ ਚੀਜ਼ ਆ, ਤੁਸੀਂ ਅੰਦਰੋਂ ਕਿਵੇਂ ਹੋ। ਬਾਹਰੋਂ ਤੁਸੀਂ ਬਹੁਤ ਸੋਹਣੇ ਆ, ਮਤਲਬ ਰੂਹ ਖੁਸ਼ ਹੁੰਦੀ ਹੈ ਤੁਹਾਨੂੰ ਦੇਖ ਕੇ, ਪਰ ਅੰਦਰ ਤੁਹਾਨੂੰ ਬੋਲਣ ਦੀ ਅਕਲ ਨਹੀਂ ਹੈ, ਤੁਹਾਡੇ ਅੰਦਰ ਤੁਹਾਡੇ ਗੰਦ ਨਾਲ ਭਰਿਆ ਪਿਆ, ਬੇਈਮਾਨੀ ਨਾਲ ਭਰਿਆ ਪਿਆ, ਤੁਹਾਡੇ 'ਚ ਈਮਾਨ ਨਹੀਂ ਹੈਗਾ, ਤੁਹਾਡੀ ਕੋਈ ਇੱਜ਼ਤ ਨਹੀਂ ਕਰਦਾ, ਤਾਂ ਕੀ ਸਵਾਹ ਉਹ ਤੁਹਾਡੀ ਜਿਹੜੀ ਰੰਗ ਰੂਪ ਆ ਉਹਦਾ ਸਵਾਹ, ਮਤਲਬ ਉਹਦੀ ਵੈਲਿਊ ਉਹਦੀ ਸਵਾਹ ਹੀ ਰਹਿ ਗਈ ਹੈ ਨਾ, ਜਦੋਂ ਤੁਹਾਡੇ ਅੰਦਰ ਤੁਹਾਨੂੰ ਕੋਈ ਪਿਆਰ ਨਾਲ ਨਹੀਂ ਬੁਲਾਉਂਦਾ। ਇੱਦਾਂ ਹੀ ਮੈਨੂੰ ਜਿਹੜਾ ਬੰਦਾ ਮੂੰਹ 'ਤੇ ਬੋਲਦਾ ਨਾ, ਮੈਨੂੰ ਕੋਈ ਬੋਲਦਾ ਤਾਂ ਮੈਂ ਮੂੰਹ 'ਤੇ ਬੋਲਣ ਦਾ ਯਕੀਨ ਰੱਖਦਾ, ਕਿਉਂਕਿ ਅੰਦਰ ਜਿਹੜਾ ਬੰਦਾ ਮੂੰਹ 'ਤੇ ਬੋਲਦਾ ਨਾ, ਉਹਦੇ ਅੰਦਰ ਕੁਛ ਨਹੀਂ ਹੁੰਦਾ। ਜਿਹੜਾ ਬੰਦਾ ਚੁੱਪ ਕਰ ਜਾਂਦਾ, ਉਹਦੇ ਅੰਦਰ ਬਹੁਤ ਕੁਛ ਹੁੰਦਾ, ਉਹ ਜੈਲਸੀ ਬਹੁਤ ਹੁੰਦੀ ਹੈ, ਉਹ ਫਿਰ ਇੱਕ ਦਿਨ ਹੀ ਕੱਢਦਾ ਹੁੰਦਾ। ਫਿਰ ਉਹ ਕਹਿੰਦੇ ਨੇ ਵੀ ਉਹ 100% ਗਰੱਜਸ ਰੱਖਦਾ ਆਪਦੇ ਅੰਦਰ। ਸੋ ਆਪਣੇ ਅੰਦਰ ਜਿਹੜੀ ਉਹਨੂੰ ਸਵਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਮੂੰਹ ਸਵਾਰਨ ਦੀ, ਨਾ ਕਿ ਤੁਹਾਨੂੰ ਬਾਹਰੋਂ ਸਵਾਰਨ ਦੀ। ਕੋਈ ਲੀੜੇ ਲੱਤੇ ਮਹਿੰਗੇ ਪਾ ਲਏ, ਇਹਦਾ ਕੋਈ ਚੱਕਰ ਨਹੀਂ ਹੈਗਾ। ਹਾਂ ਵੀ ਕਿਤੇ ਇਹੋ ਜਿਹਾ ਟਾਈਮ ਹੁੰਦਾ ਤੁਹਾਨੂੰ ਬਹੁਤ ਸੋਹਣੇ ਕੱਪੜੇ ਪਾਉਣੇ ਚਾਹੀਦੇ ਓਬਵੀਅਸਲੀ ਹੈ ਨਾ, ਪਰ ਐਵੇਂ ਨਹੀਂ ਵੀ ਮਹਿੰਗੇ ਤੋਂ ਮਹਿੰਗੇ ਬ੍ਰਾਂਡਸ ਪਾਉਣੇ। ਜਿਹੜੀ ਤੁਹਾਡੇ ਅੰਦਰ ਅੰਦਰ ਬ੍ਰਾਂਡ ਤੁਹਾਡੇ ਅੰਦਰ ਹੋਣੇ ਚਾਹੀਦੇ ਆ, ਤੁਹਾਡੇ ਦਿਲ ਤੁਹਾਡਾ ਬ੍ਰਾਂਡ ਹੋਣਾ ਚਾਹੀਦਾ, ਤੁਹਾਡੀ ਸ਼ਖਸੀਅਤ ਤੁਹਾਡੀ ਬ੍ਰਾਂਡ ਹੋਣੀ ਚਾਹੀਦੀ ਹੈ। ਜਿਹੜਾ ਕੋਈ ਦੇਖੇ, ਜਿਹੜਾ ਕੋਈ ਪੜ੍ਹੇ, ਕਿਤਾਬ ਵਾਂਗੂ ਤੁਹਾਡੀ ਸ਼ਖਸੀਅਤ ਹੋਣੀ ਕੋਈ ਚਾਹੀਦੀ ਹੈ। ਕੋਈ ਪੜ੍ਹੇ ਤਾਂ ਉਹਦੀ ਰੂਹ ਖੁਸ਼ ਹੋ ਜਾਵੇ, ਪੜ੍ਹੀ ਜਾਵੇ ਬਾਰ ਬਾਰ, ਉਹਦਾ ਮਨ ਪੜ੍ਹਨ ਨੂੰ ਕਰੇ, ਤੁਹਾਡੇ ਕੋਲ ਕੋਈ ਬੈਠੇ ਪੂਰੀ ਤਰ੍ਹਾਂ ਤੁਹਾਡਾ ਹੋ ਜਾਵੇ, ਤੁਹਾਨੂੰ ਉਹਨੂੰ ਬਾਰ ਬਾਰ ਗੱਲ ਕਰਨ।